Canada ਦੇ ਅੰਦਰ ਕੋ+ਕੇਨ ਦੀ ਤਸਕਰੀ ਕੀਤੀ ਜਾ ਰਹੀ ਹੈ ਔਰ ਕੋ+ਕੇਨ ਦੀ ਇਹ ਤਸਕਰੀ ਕੌਣ ਕਰ ਰਿਹਾ ਹੈ, ਸੁਣ ਕੇ ਹੈਰਾਨ ਰਹਿ ਜਾਓਗੇ। ਪੰਜਾਬੀ ਮੂਲ ਦੇ ਟਰੱਕ ਡਰਾਈਵਰ। ਹੈਰਾਨੀ ਦੀ ਗੱਲ ਹੈ, ਪੰਜਾਬੀ ਮੂਲ ਦੇ ਟਰੱਕ ਡਰਾਈਵਰ ਜਿਹੜੇ Canada ਦੇ ਵਿੱਚ ਰਹਿੰਦੇ ਨੇ, ਭਾਵੇਂ ਉਹ ਪੰਜਾਬ ਤੋਂ ਇਮੀਗ੍ਰੈਂਟਸ ਬਣ ਕੇ ਉੱਥੇ ਗਏ ਹੋਣ, ਉੱਥੇ ਜਾ ਕੇ ਚੰਗੇ ਭਵਿੱਖ ਦੇ ਵਾਸਤੇ ਕੰਮ ਕਰ ਰਹੇ ਹੋਣ, ਪਰ ਹੁਣ ਤਸਕਰੀ ਦੇ ਵਿੱਚ ਰੁੱਝ ਗਏ ਨੇ। ਇਹੋ ਜਿਹੇ ਹੀ ਕਈ ਮਾਮਲੇ ਸਾਹਮਣੇ ਆਏ ਨੇ ਔਰ ਉਸ ਦੇ ਵਿੱਚ ਖਾਸ ਕਰਕੇ ਇੱਕ ਬਰੈਂਪਟਨ ਦਾ ਰਹਿਣ ਵਾਲਾ ਟਰੱਕ ਡਰਾਈਵਰ ਜਿਹੜਾ ਪੰਜਾਬੀ ਮੂਲ ਦਾ ਆ, ਜਿਸ ਦਾ ਨਾਮ ਸੁਖਵਿੰਦਰ ਸਿੰਘ ਧੰਜੂ ਦੱਸਿਆ ਜਾ ਰਿਹਾ, ਉਸ ਦੇ ਕੋਲੋਂ ਹੈਰਾਨੀਜਨਕ ਬਰਾਮਦਗੀ ਹੋਈ ਸੀ। ਓਂਟਾਰੀਓ ਦੇ ਕੁਈਨਜ਼ ਲੈਵਿੰਸਟਨ ਬ੍ਰਿਜ ਬੰਦਰਗਾਹ ਤੋਂ ਗ੍ਰਿਫਤਾਰ ਕਰ ਲਿਆ ਜਾਂਦਾ ਹੈ। 26 ਸਤੰਬਰ ਨੂੰ ਇਸ ਦੀ ਗ੍ਰਿਫਤਾਰੀ ਹੁੰਦੀ ਹੈ, ਟਰੱਕ ਜ਼ਬਤ ਕਰ ਲਿਆ ਜਾਂਦਾ ਆ, ਰੰਗੇ ਹੱਥੀਂ ਕਾਬੂ ਕੀਤਾ ਜਾਂਦਾ ਆ। ਔਰ ਇਸ ਸੁਖਵਿੰਦਰ ਧੰਜੂ ਤੋਂ ਵੱਡੀ ਬਰਾਮਦਗੀ ਇਸ ਕਰਕੇ ਹੋਈ ਹੈ ਕਿਉਂਕਿ ਪੁਲਿਸ ਦਾ ਇਹ ਦਾਅਵਾ ਆ ਕਿ ਜਦੋਂ ਇਸ ਦੀ ਸ਼ਨਾਖਤ ਕੀਤੀ ਗਈ, ਇਸ ਦੇ ਟਰੱਕ ਦੀ ਪੜਚੋਲ ਕੀਤੀ ਗਈ ਤੇ ਉਸ ਦੇ ਵਿੱਚੋਂ 203 ਇੱਟਾਂ ਬਰਾਮਦ ਹੋਈਆਂ ਨੇ, ਜਿਨ੍ਹਾਂ ਦਾ ਕੁੱਲ ਭਾਰ 233 ਕਿਲੋ ਦੱਸਿਆ ਜਾ ਰਿਹਾ ਔਰ ਉਸ ਦੇ ਵਿੱਚ ਖਾਲਸ ਕੋ+ਕੇਨ ਮੌਜੂਦ ਸੀ। ਕੋ+ਕੇਨ ਦੀ ਸਮਗਲਿੰਗ ਟਰੱਕ ਦੇ ਵਿੱਚ ਸ਼ਰੇਆਮ ਕੀਤੀ ਜਾ ਰਹੀ ਸੀ। ਟਰੱਕ ਡਰਾਈਵਰ ਹੈ ਸੁਖਜਿੰਦਰ ਸਿੰਘ ਧੰਜੂ, ਜਿਸ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਆ ਔਰ ਓਂਟਾਰੀਓ ਤੋਂ ਗ੍ਰਿਫਤਾਰ ਹੁੰਦਾ ਆ, ਬਰੈਂਪਟਨ ਦਾ ਰਹਿਣ ਵਾਲਾ ਆ ਔਰ ਇਸ ਮਾਮਲੇ ਨੂੰ ਲੈ ਕੇ ਦਸੰਬਰ ਮਹੀਨੇ ਦੇ ਵਿੱਚ ਇਸ ਨੂੰ ਦੋਸ਼ੀ ਕਰਾਰ ਕਰ ਦਿੱਤਾ ਜਾਂਦਾ ਆ। ਹੈਰਾਨੀ ਦੀ ਗੱਲ ਹੈ, ਸਿਰਫ ਇਹੀ ਇੱਕ ਨਹੀਂ ਹੈ, ਇਹੋ ਜਿਹੇ ਹੋਰ ਵੀ ਨਾਮ ਮੌਜੂਦ ਨੇ ਜਿਹੜੇ ਪੰਜਾਬੀ ਮੂਲ ਦੇ ਨੇ, ਟਰੱਕ ਡਰਾਈਵਰ ਨੇ ਔਰ ਕੋ+ਕੇਨ ਦੀ ਤਸਕਰੀ ਕਰਦੇ ਪਏ ਨੇ, ਨਸ਼ੇ ਦੀ ਸ਼ਰੇਆਮ ਤਸਕਰੀ ਕਰਦੇ ਪਏ ਨੇ। Canada ਦੇ ਅੰਦਰ ਇੱਕ ਪਾਸੇ ਤਾਂ ਪੰਜਾਬੀ ਉਂਝ ਹੀ ਜ਼ਿਆਦਾ ਮਾਤਰਾ ਦੇ ਵਿੱਚ ਨੇ, ਉੱਥੇ ਜਾ ਕੇ ਉੱਥੇ ਜਾਣਾ ਜ਼ਿਆਦਾ ਪਸੰਦ ਕਰਦੇ ਨੇ ਪੰਜਾਬੀ, ਪਰ ਉੱਥੇ ਜਾ ਕੇ ਵੀ ਤਸਕਰੀ ਦੇ ਵਿੱਚ ਪੰਜਾਬੀ ਰੁੱਝੇ ਹੋਏ ਨੇ। ਇਸੇ ਦੇ ਵਿੱਚ ਇੱਕ ਮਾਮਲਾ ਇਹੋ ਜਿਹਾ ਵੀ ਆਉਂਦਾ ਜਦੋਂ ਲੰਘੇ ਕੁਝ ਮਹੀਨਿਆਂ ਪਹਿਲਾਂ Canada ਸਰਕਾਰ ਵੱਲੋਂ ਓਂਟਾਰੀਓ ਦੇ ਵਿੱਚ 100 ਪਾਉਂਡ ਤੋਂ ਜ਼ਿਆਦਾ ਕੋ+ਕੇਨ ਜ਼ਬਤ ਕੀਤੀ ਸੀ ਔਰ ਇਹ ਵੀ ਕੋ+ਕੇਨ ਮਨਪ੍ਰੀਤ ਸਿੰਘ, ਜਿਸ ਦੀ ਉਮਰ 27 ਸਾਲ ਸੀ, ਉਸ ਦੇ ਕੋਲੋਂ ਜ਼ਬਤ ਹੋਈ ਸੀ। ਉਸ ਨੇ ਇਸ ਕੋ+ਕੇਨ ਦੀ ਤਸਕਰੀ ਕਰਨੀ ਸੀ, ਇਹ ਇਲਜ਼ਾਮ ਉਸ ਉੱਤੇ ਲੱਗੇ ਸੀ ਔਰ ਉਸੇ ਦੇ ਚੱਲਦੇ ਇਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਸੀ, ਇਸ ਤੇ ਦੋਸ਼ ਆਇਤ ਕਰ ਦਿੱਤੇ ਗਏ ਸੀ। ਹੈਰਾਨੀ ਦੀ ਗੱਲ ਇਸ ਕਰਕੇ ਹੈ ਕਿਉਂਕਿ ਇਹ ਲੋਕ ਜ਼ਿਆਦਾਤਰ ਪੰਜਾਬੀ ਮੂਲ ਦੇ ਨੇ, ਜਿਹੜੇ ਪੰਜਾਬ ਦੇ ਨੇ, ਪੰਜਾਬੀ ਲੋਕ ਨੇ, Canada 'ਚ ਵੱਸਦੇ ਨੇ, ਭਾਵੇਂ ਉੱਥੋਂ ਦੇ ਪੱਕੇ ਰੈਜ਼ੀਡੈਂਟਸ ਹੋਣ, ਪਰ ਟਰੱਕ ਡਰਾਈਵਰ ਨੇ, ਉਹ ਤਸਕਰੀ ਦੇ ਵਿੱਚ ਰੁੱਝੇ ਹੋਏ ਨੇ। Canada ਸਰਕਾਰ ਵੱਲੋਂ ਉਹਨਾਂ ਦੇ ਉੱਤੇ ਕਾਰਵਾਈ ਤਾਂ ਕੀਤੀ ਜਾ ਰਹੀ ਹੈ, ਗ੍ਰਿਫਤਾਰੀਆਂ ਕੀਤੀਆਂ ਜਾ ਰਹੀਆਂ ਨੇ, ਜਿਵੇਂ ਕਿ ਸੁਖਜਿੰਦਰ ਧੰਜੂ ਦੇ ਮਾਮਲੇ ਦੇ ਵਿੱਚ ਹੁਣ ਅਗਲੀ ਤਰੀਕ ਫਰਵਰੀ ਮਹੀਨੇ ਦੀ ਪਾ ਦਿੱਤੀ ਗਈ ਹੈ ਔਰ ਉਸ ਤਰੀਕ ਦੇ ਵਿੱਚ ਹੁਣ ਇਹ ਫੈਸਲਾ ਹੋਵੇਗਾ ਕਿ ਕਿਸ ਤਰ੍ਹਾਂ ਦੇ ਇਲਜ਼ਾਮਾਂ ਦੇ ਚੱਲਦੇ, ਕਿਸ ਤਰ੍ਹਾਂ ਦੇ ਦੋਸ਼ਾਂ ਦੇ ਚੱਲਦੇ ਤੇ ਕਿਸ ਤਰ੍ਹਾਂ ਦੀ ਸਜ਼ਾ ਇਸ ਪੰਜਾਬੀ ਮੂਲ ਦੇ ਵਿਅਕਤੀ ਨੂੰ, ਜਿਹੜਾ ਕਿ ਤਸਕਰੀ ਦੇ ਵਿੱਚ ਸ਼ਾਮਿਲ ਦੱਸਿਆ ਜਾਂਦਾ, ਉਸ ਨੂੰ ਦਿੱਤੀ ਜਾਵੇਗੀ। ਇਹਨਾਂ ਤਸਕਰਾਂ ਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਕੀ ਕੁਝ ਹੋਵੇਗਾ ਉਹ ਤਾਂ ਵਕਤ ਦੱਸੇਗਾ, ਪਰ ਹੈਰਾਨੀ ਦੀ ਗੱਲ ਹੈ ਕਿਉਂਕਿ ਪੰਜਾਬੀ ਮੂਲ ਦੇ ਲੋਕ, ਪੰਜਾਬੀ ਲੋਕ ਔਰ ਜਿਨ੍ਹਾਂ ਦੇ ਨਾਮ ਵੀ ਸਿੱਖਾਂ ਵਾਲੇ ਨੇ, ਉਹ ਖਾਸ ਕਰਕੇ ਇਹੋ ਜਿਹੇ ਕੰਮਾਂ ਦੇ ਵਿੱਚ, ਤਸਕਰੀਆਂ ਦੇ ਵਿੱਚ, ਉਹ ਵੀ ਨਸ਼ੇ ਦੀ, ਉਹਨਾਂ 'ਚ ਰੁੱਝੇ ਹੋਏ ਨੇ। ਖੈਰ, ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰ੍ਹਾਂ ਦੀ ਕਾਰਵਾਈ ਇਹਨਾਂ ਤੇ ਹੋਵੇਗੀ, ਕਿਉਂਕਿ ਕੋਕੇਨ ਦੀ ਮਾਤਰਾ ਬਹੁਤ ਵੱਡੀ ਹੈ ਔਰ ਉਸ ਮਾਤਰਾ ਦੇ ਵਿੱਚ ਕੋਕੇਨ ਦੀ ਤਸਕਰੀ ਇੱਕ ਵੱਡਾ ਜੁਰਮ ਜ਼ਰੂਰ ਦੱਸਿਆ ਜਾ ਰਿਹਾ ਔਰ ਉਸੇ ਦੇ ਵਿੱਚ ਹੀ ਹੁਣ ਕਾਰਵਾਈ ਉਡੀਕੀ ਜਾ ਰਹੀ ਹੈ। ਜੋ ਵੀ ਹੋਏਗਾ ਇਸ ਬਾਬਤ ਦੱਸਦੇ ਰਵਾਂਗੇ, ਤੁਸੀਂ ਬਣੇ ਰਹੋ one india punjabi ਤੇ।
Subscribe to One India channel and never miss an update.